ਹੜ੍ਹਾਂ ਦੀ ਮਾਰ ਝੱਲੇ ਨੇ। ਇਸ ਪਿੰਡ ਤੋਂ ਬਾਅਦ ਰਮਦਾਸ ਵਿਖੇ ਬਾਬਾ ਬੁੱਢਾ ਜੀ ਦੇ ਪਾਵਨ ਸਥਾਨ ਦੇ ਦਰਸ਼ਨ ਕਰਨਗੇ ਰਾਹੁਲ ਗਾਂਧੀ। ਉਸ ਤੋਂ ਬਾਅਦ
In Punjab, we have seen the Punjab has faced the worst flood in this uh, time, and right now we are reporting from
ਗੱਲਬਾਤ ਕਰਕੇ ਉਹਨਾਂ ਦੀ ਮੁਸ਼ਕਲਾਂ ਸੁਣੀ ਜਾਣੀ, ਉਹਨਾਂ ਦੇ ਨੁਕਸਾਨ ਦਾ ਜਾਇਜ਼ਾ ਲਿਆ ਜਾਣਾ। ਇਸੇ ਤਰ੍ਹਾਂ ਉਸ ਤੋਂ ਬਾਅਦ ਪਠਾਨਕੋਟ ਪਠਾਨਕੋਟ ਤੋਂ ਜਿਹੜਾ
Affected because this village is near this Ravi River and uh, what is not the local villagers they say uh, immediately when and this uh, Ravi River was well.
ਜੋ ਮਕਾਨ ਟੁੱਟਾ ਸੀ, ਉਹਨੂੰ ਜਿਹੜਾ ਦੇਖਿਆ ਜਾ ਰਿਹਾ ਹੈ। ਰਾਹੁਲ ਗਾਂਧੀ ਅੱਗੇ ਹੋ ਕੇ ਜੋ ਦੁਆ ਦਿੱਤੀ ਵਾਲੀ ਸੀ, ਉਸ ਦੇ ਅੰਦਰ ਜਾ ਕੇ ਦੇਖਿਆ ਜਾ ਰਿਹਾ ਹੈ। ਉਹਨਾਂ ਸਾਰੇ ਹਾਲਾਤਾਂ ਦਾ ਬਾਹਰ ਤੋਂ ਹਾਲਾਤ ਸਾਰੇ ਜਾਇਜ਼ਾ ਲਿਆ ਜਾ ਰਿਹਾ ਹੈ।
ਇੱਕ ਪਰਿਵਾਰ ਨੂੰ ਇੱਕ ਪਰਿਵਾਰ ਨੂੰ ਹੀ ਇੱਥੇ ਮਿਲਣ ਆਏ ਨੇ ਤੇ ਜਿਹੜੇ ਆਮ ਲੋਕ
ਪ੍ਰਭ, ਪ੍ਰਭ, ਇੱਕ ਮਿੰਟ ਟੈਲੀ ਦੇਈ।
ਪੇਂਡੂ ਵਿਕਾਸ ਤੇ ਪੰਚਾਇਤੀ
ਐਲਾ ਰਾਗਾ ਫਟਾਫਟ ਅੱਗੇ ਚ ਦੋ ਫਿਰ ਦੇ ਫਟਾਫਟ ਦੋ ਕਰਕੇ।
ਭਾਜੀ, ਪਲੀਜ਼ ਲੋਗੋ ਤੋਂ ਪਿੱਛੇ ਕਰੋ ਯਾਰ ਭਾਜੀ। ਸਭ ਤੋਂ ਵੱਡੀ ਚੁਣੌਤੀ ਰਹਿਣ ਵਾਲੀ ਹੈ। ਇਸ ਦੇ ਨਾਲ ਘਰਾਂ ਨੂੰ ਮੁੜ ਤੋਂ ਰਹਿਣ ਯੋਗ ਬਣਾਉਣਾ ਯਾਰ, ਵੱਡਾ ਨੁਕਸਾਨ ਇਹਨਾਂ ਲੋਕਾਂ ਨੂੰ ਕਰਨਾ ਪਿਆ।
ਮੁਲਾਕਾਤ ਕੀਤੀ ਹੈ। ਉਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਗੁਰਦਾਸਪੁਰ ਦੌਰੇ ਤੇ ਪਹੁੰਚੇ ਸਨ ਔਰ ਉਹਨਾਂ ਵੱਲੋਂ ਵੀ ਹੜ੍ਹ ਪ੍ਰਭਾਵਿਤ
ਖਾਸ ਤੌਰ ਤੇ ਰਾਹੁਲ ਗਾਂਧੀ ਜੋ
Gonewala
ਚੱਲਣ ਦੋ ਸੌ ਦੋ ਸੌ ਇਕਾਹਠ ਦੀ ਅੱਗੇ ਬੰਦੇ ਖਿਲਾਰੇ।
Punjab.
ਚੱਲ ਇੱਥੋਂ ਚਲੀਏ। ਇੱਥੇ ਨੈਟਵਰਕ।
ਪੰਜਾਬ ਦੇ ਦੌਰੇ ਤੇ ਪਹੁੰਚੇ ਰਾਹੁਲ ਗਾਂਧੀ ਇਸ ਵੇਲੇ ਸਭ ਤੋਂ ਪਹਿਲਾਂ
In Punjab, we have seen this time.
ਥੋੜੀ ਪਿੱਛੇ ਹੋ ਮੇਰੇ ਵੀ। ਇੱਕ ਮਿੰਟ ਯਾਰ, ਇੱਕ ਮਿੰਟ ਨਾ ਰੁਕੋ ਯਾਰ, ਕਰ ਲਾ ਦੋ। ਇੱਧਰ ਆਓ ਮੇਰਾ ਵੀਰ, ਇੱਧਰ ਆਓ।
ਜਾਇਜ਼ਾ ਲਿੱਤਾ ਜਾ ਰਿਹਾ ਹੈ ਕਿ ਨੁਕਸਾਨ
ਕਰ ਲੋ।
ਉਹਨਾਂ ਵੱਲੋਂ ਹਲੇ ਕੋਈ ਵੀ
ਮੇਜਰ ਆਇਆ, ਲੋਗੋ ਲਾ ਚੱਲ ਗਏ ਨੇ।
ਚਲੋ ਜੀ, ਆਓ ਨਾਲ।
ਤੂੰ ਆਂਦਾ ਹੀ ਨਹੀਂ ਹੈਗਾ। ਕਰ ਲਈਏ। ਆਂਦੇ ਕੋਈ ਨਾ ਹੁਣ। ਪਿੱਛੇ ਆ। ਸ਼ਡਿਊਲ ਰਹੇਗਾ, ਸਮੁੱਚੀ ਕਾਂਗਰਸੀ ਲੀਡਰਸ਼ਿਪ ਵੀ ਪਹੁੰਚੀ
ਦੇਖੋ ਰਾਹੁਲ ਜੀ, ਅੱਜ ਫਲੱਡ ਅਫੈਕਟਡ ਏਰੀਆਜ਼ ਨੇ ਜਿਹੜੇ, ਖਾਸ ਤੌਰ ਤੇ ਰਮਦਾਸ, ਅਜਨਾਲਾ ਔਰ ਉਸ ਤੋਂ ਬਾਅਦ ਡੇਰਾ ਬਾਬਾ ਨਾਨਕ, ਜਿੱਥੇ ਜਿੱਥੇ ਰਾਵੀ ਨੇ ਜ਼ਿਆਦਾ ਨੁਕਸਾਨ ਕੀਤਾ ਫਸਲਾਂ ਦਾ, ਉੱਥੇ ਉਹਨਾਂ ਨੇ ਵਿਜ਼ਿਟ ਕਰਨਾ। ਔਰ ਅ, ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਬਹੁਤ ਵੱਡੀ ਜਿਹੜੀ ਕਰੋਪੀ ਆ, ਉਹ ਮੈਨ ਮੇਡ ਡਿਜ਼ਾਸਟਰ ਹੈ। ਇਹ ਸਾਰੀ ਦੁਨੀਆ ਜਾਣ ਚੁੱਕੀ ਕਿਵੇਂ ਰਾਵੀ ਕੱਲੇ ਵਿੱਚ ਜਿਹੜਾ ਰਣਜੀਤ ਸਾਗਰ ਡੈਮ ਤੋਂ ਬਹੁਤ ਵੱਡੇ ਪੱਧਰ ਦੇ ਉੱਤੇ ਪਾਣੀ ਛੱਡੇਗਾ। ਇਹਦੇ ਚ ਆਈਐਮਡੀ ਦਾ ਵੀ ਬਹੁਤ ਵੱਡਾ ਫੇਲਿਅਰ ਹੈ। ਆਈਐਮਡੀ ਜਿਹੜਾ ਰੇਨ ਕੈਲਕੂਲੇਸ਼ਨ ਸੀਗੀ ਪੰਜਾਬ 'ਚ ਹੋਣੀ, ਉਹਨੂੰ ਘੱਟੋ ਘੱਟ ਪੰਜ ਸੌ ਪਰਸੈਂਟ ਮਿਸਕੈਲਕੂਲੇਟ ਕੀਤਾ ਉਹਨਾਂ ਨੇ। ਜਿੱਥੇ ਰਾਵੀ ਦਰਿਆ ਦੇ ਵਿੱਚ ਬਤਾਲੀ ਬੰਨ ਟੁੱਟੇ ਨੇ, ਉਹਦੇ ਨਾਲ ਨਾਲ ਲਗਭਗ ਜਿਹੜਾ ਬਾਰਿਸ਼ ਦਾ ਪਾਣੀ ਸੀ ਹਿਮਾਚਲ ਤੋਂ, ਉਹਦੇ 'ਚ ਜਿਹੜਾ ਇੰਡੀਅਨ ਮੈਟਰੀਓਲੋਜੀਕਲ ਡਿਪਾਰਟਮੈਂਟ ਹੈ ਗਵਰਨਮੈਂਟ ਆਫ ਇੰਡੀਆ ਦਾ, ਉਹਦਾ ਬਹੁਤ ਵੱਡਾ ਫੇਲਿਅਰ ਹੈ। ਪੰਜ ਸੌ ਪਰਸੈਂਟ ਦਾ ਮਿਸਕੈਲਕੂਲੇਸ਼ਨ ਆ। ਇੰਨਾ ਅੰਦਾਜ਼ਾ ਨਹੀਂ ਸੀ ਲਾਇਆ ਕਿ ਇੰਨੀ ਬਾਰਿਸ਼ ਉੱਤੇ ਪੈ ਜਾਵੇਗੀ। ਔਰ ਰਣਜੀਤ ਸਾਗਰ ਡੈਮ ਦਾ ਇਸ ਲਈ ਭਗਵੰਤ ਮਾਨ ਦਾ ਫੇਲਿਅਰ ਕਿਉਂਕਿ ਸਾਡੇ ਕੋਲ ਹੈਡਵਰਕਸ ਤੇ ਕੰਟਰੋਲ ਹੈ। ਮਾਧੋਪੁਰ ਦਾ ਗੇਟ ਟੁੱਟਣਾ ਔਰ ਉੱਥੇ ਪੰਜ ਸੌ ਅਠਾਈ ਮੀਟਰ ਤੱਕ ਪਾਣੀ ਚੜ ਜਾਣਾ, ਜਿਹੜਾ ਕਿ ਡੇਂਜਰਸ, ਜਿਹੜਾ ਬੰਦ ਜਿਹੜਾ ਦਰਿਆ ਅ, ਰਣਜੀਤ ਸਾਗਰ ਡੈਮ ਟੁੱਟ ਸਕਦਾ ਸੀਗਾ, ਕਿਉਂਕਿ ਇਹਦੀ ਲੈਜੀਟੀਮੇਟ ਹਾਈਟ ਜਿਹੜੀ ਆ ਪੰਜ ਸੌ ਸਤਾਈ ਪੁਆਇੰਟ ਇਕਾਨਵੇਂ ਮੀਟਰ ਆ। ਲਾਈਕਵਾਈਜ਼ ਬੀਬੀਐਮਬੀ ਦਾ ਜਿਹੜਾ ਨਿਫਾਰੀਅਸ ਰੋਲ, ਲੋਕਾਂ ਨੂੰ ਪੰਜਾਬ ਦੇ ਵਿੱਚ ਐਂ ਲੱਗਦਾ ਕਿ ਪੰਜਾਬ ਨੂੰ ਸ਼ਾਇਦ ਰੋੜਨ ਵਿੱਚ ਬੀਜੇਪੀ ਦੀ ਸਰਕਾਰ ਦਾ ਵੀ ਰੋਲ ਹੈ ਔਰ ਨਾਲ ਆਮ ਆਦਮੀ ਪਾਰਟੀ ਦੀ ਨਲਾਇਕੀ ਆ।
ਖੈਰ ਖੈਰਾ ਜੀ, ਰਵਨੀਤ
ਔਰ ਇਹਦੇ ਚ ਮੈਂ ਇਹਦੇ ਚ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਮੰਗ ਆ ਕਿ ਭਗਵੰਤ ਮਾਨ ਇੱਕ ਅਪਰੋਪਰੀਏਟ ਪੈਕੇਜ ਅਨਾਉਂਸ ਕਰੇ, ਪੰਜਾਹ ਹਜ਼ਾਰ, ਲਗਭਗ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ ਕੰਪਨਸੇਸ਼ਨ ਫਾਰ ਕ੍ਰੌਪਸ, ਕਿ ਛੇ ਲੱਖ ਏਕੜ ਖਰਾਬ ਹੋਇਆ ਵਾ, ਪਸ਼ੂ ਮਰੇ ਨੇ ਲੋਕਾਂ ਦੇ, ਇੱਕ ਇੱਕ ਲੱਖ ਰੁਪਇਆ ਦਿਓ ਉਹਨਾਂ ਨੂੰ, ਢਾਈ ਲੱਖ ਰੁਪਇਆ ਜਿਹਨਾਂ ਗਰੀਬਾਂ ਦੇ ਘਰ ਚੋ ਗਏ ਨੇ, ਖਰਾਬ ਹੋ ਗਏ ਨੇ, ਢਹਿ ਗਏ ਨੇ, ਔਰ ਇੱਕ ਸਾਲ ਦਾ moratorium interest repayment and principal amount repayment ਦੇ ਚ।
ਖੈਰਾ ਜੀ, ਰਵਨੀਤ ਸਿੰਘ ਬਿੱਟੂ ਸਵਾਲ ਖੜੇ ਕਰ ਰਹੇ ਰਾਹੁਲ ਗਾਂਧੀ ਦੇ ਦੌਰੇ ਦੇ ਉੱਤੇ ਕਿ ਸਿਰਫ ਸੁਰਖੀਆਂ ਬਟੋਰਨ ਲਈ ਪਹੁੰਚ ਰਹੇ ਨੇ।
ਦੇਖੋ, ਇਹ ਇਹ ਉਹਨਾਂ ਦੀ ਪੋਲੀਟੀਕਲ ਸਟੇਟਮੈਂਟ ਹੈ।
ਜਦੋਂ ਆਉਣਾ ਸੀ ਕਹਿੰਦੇ ਘੁੰਮਣ ਚੱਲ ਗਏ ਸੀ।
ਮੈਂ ਉਹਦੇ ਤੇ ਇੰਨਾ ਹੀ ਕਹੂੰਗਾ ਕਿ ਮੋਦੀ ਸਾਹਿਬ ਨੇ ਤਾਂ ਪੰਦਰਾਂ ਦਿਨ ਟਵੀਟ ਵੀ ਨਹੀਂ ਕੀਤਾ ਸੀ ਜੀ, ਰਾਹੁਲ ਗਾਂਧੀ ਤਾਂ ਫਿਰ ਵੀ ਪਰਸਨਲੀ ਵਿਜ਼ਿਟ ਕਰ ਰਿਹਾ। ਔਰ ਮੋਦੀ ਸਾਹਿਬ ਦਾ ਪੈਕੇਜ ਕੀ ਹੈ? ਸੋਲਾਂ ਸੌ ਕਰੋੜ ਰੁਪਇਆ, ਲਾਸ ਹੈਗਾ ਪੰਜਾਹ ਹਜ਼ਾਰ ਕਰੋੜ ਰੁਪਏ ਦਾ। ਇਹ ਤਾਂ ਮਤਲਬ ਟਿਪ ਆਫ the iceberg ਵੀ ਨਹੀਂਗਾ। ਇਸ ਕਰਕੇ ਦੋਨੋਂ ਸਰਕਾਰਾਂ ਫੇਲ ਹੋਈਆਂ ਨੇ ਔਰ ਇਹ ਤਾਂ ਪੰਜਾਬ ਦੀ ਸਹਾਇਤਾ ਪੰਜਾਬ ਦੇ ਲੋਕਾਂ ਨੇ ਆਪ ਖੁਦ।
ਕਹਿਣਾ ਚਾਹੋਗੇ?
ਕੀ ਪ੍ਰੋਗਰਾਮ ਕੀ ਸਰ ਰਹੇਗਾ ਰਾਹੁਲ ਗਾਂਧੀ ਦਾ?
ਮੂੰਹ ਚ ਪਾਣਾ ਮਾਈਕ ਯਾਰ।
ਇੱਧਰ ਕਰ ਲਓ, ਆਪਣੇ ਸਾਈਡ ਤੇ ਕਰੋ ਜਿੱਧਰਲੇ ਬੰਨੇ।
ਆ ਲੈ ਯਾਰ।
ਹਾਂਜੀ ਸਰ, ਰਾਹੁਲ ਗਾਂਧੀ ਸਰ ਅੱਜ ਪਹੁੰਚ ਰਹੇ ਨੇ ਸਰ, ਕੀ ਪ੍ਰੋਗਰਾਮ ਹੈ?
ਦੇਖੋ, ਬੇਸਿਕਲੀ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਆ ਔਰ ਜਿੰਨਾ ਕੁ ਪੰਜਾਬ ਦਾ ਨੁਕਸਾਨ ਹੋਇਆ, ਕਿਉਂਕਿ ਰਾਹੁਲ ਗਾਂਧੀ ਇੱਕ ਇਹੋ ਜਿਹਾ ਚਿਹਰਾ ਹੈਗੇ ਆ ਜਿਹੜੇ ਕਿ ਪੰਜਾਬ ਦੀ ਨਬਜ ਨੂੰ ਔਰ ਪੰਜਾਬ ਦੇ ਦਰਦ ਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਸਮਝਦੇ ਆ ਔਰ ਉਹਨਾਂ ਲੋਕਾਂ ਦੇ ਵਿੱਚ ਹੀ ਜਾ ਰਹੇ ਆ ਜਿਨ੍ਹਾਂ ਲੋਕਾਂ ਦੇ ਨਾਲ ਬਹੁਤ ਵੱਡਾ ਜਿਹੜਾ ਇਹ ਇਹ ਇਸ ਸਮੇਂ ਦਾ ਕਿਤੇ ਨਾ ਕਿਤੇ ਸਮੱਸਿਆ ਆਈ ਹੈ।
ਕੀ ਕਰਨ ਦੇ ਜੇ ਯਾਰ? ਸਰ, ਕਿਸ ਕਿਸ ਜਗ੍ਹਾ ਤੇ ਜਾ ਰਹੇ ਨੇ ਰਾਹੁਲ ਗਾਂਧੀ ਤੇ ਕਿਹਨਾਂ ਨੂੰ ਮਿਲਣਗੇ ਉੱਥੇ ਜਾ ਕੇ?
ਇਹ ਦੀਨਾ ਨਗਰ ਜਾ ਰਹੇ ਆ, ਅਜਨਾਲੇ ਜਾ ਰਹੇ ਹੈਗੇ ਆ। ਸੋ ਉੱਥੇ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਵੀ ਟੇਕਣਾ ਹੈਗਾ। ਸੋ ਉਹਦੇ ਤੋਂ ਅੱਗੇ ਫਿਰ ਜਿਹੜਾ ਲੋਕਾਂ ਦੇ ਨਾਲ, ਜਿਹੜੇ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਜਿੱਥੇ ਬਹੁਤ ਵੱਡਾ ਨੁਕਸਾਨ ਹੋਇਆ, ਉੱਥੇ ਇਹ ਵਿਜ਼ਿਟ ਕਰ।
ਰਾਹੁਲ ਗਾਂਧੀ ਦੀ ਫੇਰੀ।
ਸਰ, ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਨੇ ਸੋਲਾਂ ਕਰੋੜ ਅ, ਕਰੋੜ ਰੁਪਏ ਦੀ ਰਾਹਤ ਪੰਜਾਬ ਨੂੰ ਦਿੱਤੀ ਹੈ, ਉਹ ਰਾਹਤ ਕੀ ਲੱਗਦਾ ਵੀ ਅ, ਬਹੁਤ ਹੈਗੀ?
ਦੇਖੋ, ਦੋਨੇ ਸਰਕਾਰਾਂ ਇੱਕ ਦੂਸਰੇ ਤੇ ਬਲੇਮ ਕਰਦੀਆਂ। ਜਿਹੜਾ S D R F fund ਹੈਗਾ, ਉਹਦੇ ਵਿੱਚ ਬਾਰਾਂ ਹਜ਼ਾਰ ਕਰੋੜ ਰੁਪਈਏ ਦੀ ਕੋਈ ਗੱਲ ਨਹੀਂ ਕਰ ਰਿਹਾ ਕਿ ਉਹ ਕਿੱਥੇ ਗਿਆ, ਉਹ ਕਿੱਥੇ ਵਰਤਿਆ ਕਿ ਨਹੀਂ ਵਰਤਿਆ।
fund
ਦੇਖੋ, ਜਿਹੜੇ ਹੜ੍ਹ ਆਉਂਦੇ ਆ ਉਹਦੀ ਪਹਿਲਾਂ ਪ੍ਰੈਪਰੇਸ਼ਨ ਹੁੰਦੀ ਆ। ਪ੍ਰੈਪਰੇਸ਼ਨ ਦੀਆਂ ਮੀਟਿੰਗਸ ਜਿਹੜੀਆਂ ਉਹ ਜਨਵਰੀ, ਫਰਵਰੀ, ਮਾਰਚ 'ਚ ਹੁੰਦੀਆਂ। ਇਹ ਇੱਕ ਇੱਕ ਪੱਕੀ ਪ੍ਰਕਿਰਿਆ ਹੈਗੀ ਆ। ਔਰ ਉਹਦੇ ਤੋਂ ਬਾਅਦ ਜਦੋਂ ਇਹਨਾਂ ਨੇ ਮੀਟਿੰਗ ਹੀ ਪਹਿਲੀ ਜੂਨ ਦੇ ਮਿਡ 'ਚ ਕੀਤੀ ਔਰ ਇਹਨਾਂ ਨੂੰ ਬਿਲਕੁਲ ਪਤਾ ਨਹੀਂ ਹੈ ਕਿ ਅਸੀਂ ਇਹਨੂੰ ਕਿੱਦਾਂ ਹੈਂਡਲ ਕਰਨਾ, ਕਿਉਂਕਿ ਆਪਾਂ ਆਪਾਂ ਸਾਰੇ ਸਮਝ ਸਕਦੇ ਹਾਂ ਕਿ ਜਿਹੜੇ ਹੜ੍ਹ ਹੈ, ਜੇ ਪਾਣੀ ਆਉਂਦਾ ਕਿਤੇ ਬੰਦੇ ਥੋੜ੍ਹੀ ਮੂਹਰੇ ਖੜ੍ਹੇ ਕਰਕੇ ਪਾਣੀ ਰੋਕਿਆ ਜਾ ਸਕਦਾ। ਉਹਦੇ ਲਈ ਪ੍ਰੋਪਰ ਪ੍ਰੈਪਰੇਸ਼ਨ ਹੁੰਦੀ ਆ। ਪਰ ਅਨਫੋਰਚੂਨੇਟਲੀ ਇਹਨਾਂ ਦਾ ਜਿਹੜਾ ਮਿਨਿਸਟਰ ਹੈ ਬਰਿੰਦਰ ਗੋਇਲ, ਉਹਨੇ on the floor of the house ਇਹ ਗੱਲ ਐਡਮਿਟ ਕੀਤੀ ਕਿ ਸਾਡੀਆਂ ਪੂਰੀਆਂ ਤਿਆਰੀਆਂ, ਪਹਿਲੀ ਗੱਲ ਤਾਂ ਹੜ੍ਹ ਆਉਂਦੇ ਨਹੀਂ, ਜੇ ਆਉਣਗੇ ਤਾਂ ਅਸੀਂ ਬਿਲਕੁਲ ਤਿਆਰ ਬਰ ਤਿਆਰ ਆ। ਤੁਹਾਨੂੰ ਕਿਤੇ ਦਿਖੇ ਹੋਣ ਸਰਕਾਰ ਦੇ ਨੁਮਾਇੰਦੇ ਜਾਂ ਸਰਕਾਰ ਕੰਮ ਕਰਦੀ। ਔਰ ਮੈਂ ਨਹੀਂ ਸਮਝਦਾ ਕਿ ਇਹ ਜਿਹੜੇ ਲੋਕ, ਮੈਂ ਕਹਿੰਦਾ ਕਿ ਜਿਹੜੇ ਹੜ੍ਹ ਪੀੜਤ ਹੈ ਉਹਨਾਂ ਦੇ ਕੋਲ ਜਾਣਾ ਚਾਹੀਦਾ। ਮੈਨੂੰ ਲੱਗਦਾ ਪੰਜਾਬੀ ਤਾਂ ਆਪਣੇ ਆਪ 'ਚ ਹੀ ਇੰਨੇ ਫਰਾਖ ਦਿਲ ਆ ਕਿ ਲੰਗਰ ਲਾਉਣਾ ਜਾਂ ਹੋਰ ਚੀਜ਼ਾਂ ਜਿਹੜੀਆਂ ਮੁਹੱਈਆ ਕਰਾਉਣੀਆਂ, ਉਹ ਸਾਰਾ ਕੁਝ ਕਰਦੇ ਆ। ਅੱਛਾ, ਮੈਂ ਕਈ ਦੇਖਦਾ ਸਰਕਾਰ ਦੇ ਮੰਤਰੀ ਬੋਰੇ ਚੱਕੀ ਫਿਰਦੇ ਆ, ਕੋਈ ਡੀਸੀ ਪਾਣੀ ਦੀਆਂ ਬੋਤਲਾਂ ਚੱਕੀ ਫਿਰਦਾ। ਵੀ ਪਹਿਲਾਂ ਮਾਈਨਿੰਗ ਜਿਹੜੀ ਹੋ ਰਹੀ ਸੀ ਉਹ ਤੁਹਾਨੂੰ ਦਿਖ ਨਹੀਂ ਰਹੀ ਸੀ? ਪਹਿਲਾਂ ਪ੍ਰੈਪਰੇਸ਼ਨ ਕਿਸੇ ਨੇ ਕੀਤੀ ਨਹੀਂ? ਇਹ ਤਾਂ ਪੰਜਾਬੀ ਪਤਾ ਨਹੀਂ ਕੀ ਸੋਚਣ ਲੱਗ ਪੈਂਦੇ ਆ ਕਿ ਹਾਂ ਬਈ ਸ਼ਾਇਦ ਵੀ ਚਾਰ ਪਾਣੀ ਦੀਆਂ ਬੋਤਲਾਂ ਦਿਖਾ ਕੇ ਤਾਂ ਅਸੀਂ ਪਤਾ ਨਹੀਂ ਕੀ ਇਹ ਸਹਾਨੁਭੂਤੀ ਦੇ ਰਹੇ ਆ। ਪਰ ਅਸਲੀ ਪ੍ਰੈਪਰੇਸ਼ਨ ਜਿਹੜੀ ਆ ਉਹਦੀ ਪਹਿਲਾਂ ਆ ਜਾਂ ਹੁਣ ਬਾਅਦ ਵਿੱਚ ਜਦੋਂ ਉਹਨਾਂ ਨੂੰ ਜ਼ਰੂਰਤ ਪੈਣੀ ਆ ਮੁੜ ਵਸੇਵੇ ਲਈ, ਰੀਹੈਬ ਲਈ। ਮੁੜ ਕੇ ਕਿਸੇ ਨੇ ਨਾ ਪਹਿਲਾਂ ਕੋਈ ਆਇਆ, ਨਾ ਕਿਸੇ ਨੇ ਮੁੜ ਕੇ ਆਉਣਾ।
ਰਾਹੁਲ
ਮੇਰੀ ਸਾਰਿਆਂ ਨੂੰ ਅਪੀਲ ਵੀ ਆ ਤੁਹਾਡੇ ਦੁਆਰਾ ਕਿ ਜਿੰਨੀ ਐਨਰਜੀ ਹੈਗੀ ਆ ਉਹਨੂੰ ਥੋੜ੍ਹਾ ਜਿਹਾ ਹੋਲਡ ਕਰ ਲਓ। ਇਹਨਾਂ ਨੂੰ ਬਹੁਤ ਰਾਸ਼ਨ ਦੇ ਉੱਤੇ ਵੇਸਟ ਨਾ ਕਰੀਏ। ਆਪਾਂ ਇਹਨਾਂ ਲੋਕਾਂ ਦੀ ਮਦਦ ਕਰੀਏ ਜਿਨ੍ਹਾਂ ਦੇ ਘਰ ਚਲੇ ਗਏ, ਜਿਨ੍ਹਾਂ ਦੇ ਕੋਲ ਕੋਈ ਕੱਪੜਾ ਨਹੀਂ, ਜਿਨ੍ਹਾਂ ਦੇ ਡੰਗਰ ਮਾਲ ਚਲੇ ਗਿਆ ਤੇ ਜਿਹੜੇ ਬੇਸਿਕਲੀ ਜਿਨ੍ਹਾਂ ਦੀਆਂ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਵੀ ਸੀਗੀਆਂ ਉਹਨਾਂ ਉੱਤੇ ਵੀ ਕਈ ਕਈ ਫੁੱਟ ਜਿਹੜੀ ਮਿੱਟੀ ਚੜ੍ਹ ਗਈ।
ਪ੍ਰਗਟ ਪ੍ਰਗਟ ਸਿੰਘ ਜੀ, ਜਿਹੜੇ ਬਰਿੰਦਰ ਗੋਇਲ ਜੀ ਨੇ ਸਿੰਚਾਈ ਮੰਤਰੀ ਨੇ ਸਰ, ਸਾਢੇ ਤਿੰਨ ਸਾਲ ਦੇ ਅੰਦਰ ਸਰਕਾਰ ਦੇ ਵੱਲੋਂ ਤਿੰਨ ਤੋਂ ਚਾਰ ਮੰਤਰੀ ਸਰ ਬਦਲੇ ਗਏ, ਲੱਗਦਾ ਕਿ ਇੱਥੇ ਵੀ ਇਹਨਾਂ ਦੀ ਗਲਤੀ ਹੈ?
ਯਾਰ, ਇਹ ਮੰਤਰੀ ਅੱਜ ਤੱਕ ਤਾਂ ਸਾਨੂੰ ਹੈ ਪਤਾ ਹੀ ਨਹੀਂ ਵੀ ਹੈ ਵੀ ਮੰਤਰੀ ਕੌਣ ਹੈ। ਰਾਦਰ ਇਸ ਮੁ- ਸੂਬੇ ਦਾ ਮੁੱਖ ਮੰਤਰੀ ਹੈ ਨਹੀਂਗਾ। ਤੁਹਾਨੂੰ ਸ਼ਾਇਦ ਗਲਤਫਹਿਮੀ ਹੋਵੇ, ਪੰਜਾਬ ਵਾਲਿਆਂ ਨੂੰ ਗਲਤਫਹਿਮੀ ਹੋਵੇ। ਇਹ ਤਾਂ ਅਸਲੀ ਗੱਲ ਹੈ, ਦਿੱਲੀ ਦਾ ਇੱਕ ਟੋਲਾ ਹੈਗਾ, ਇੱਕ ਧਾੜਵੀ ਹੈਗੇ ਆ ਜਿਹੜੇ ਪਹਿਲਾਂ ਨਹੀਂ ਆਪਾਂ ਸੋਚਦੇ ਹੁੰਦੇ ਸੀ, ਸਮਝਦੇ ਹੁੰਦੇ ਸੀ ਵੀ ਦਿੱਲੀਓਂ ਧਾੜਵੀ ਆਏ ਜਾਂ ਫਲਾਨੀ ਜਗ੍ਹਾ ਤੋਂ ਧਾੜਵੀ ਆਏ। ਇਹ ਉਹ ਧਾੜਵੀ ਆ ਜਿਹੜੇ ਬੇਸਿਕਲੀ ਸਾਨੂੰ ਇੱਥੇ ਲੁੱਟਣ ਆਉਂਦੇ ਆ, ਹੋਰ ਇਹਨਾਂ ਦਾ ਕੰਮ ਕੋਈ ਨਹੀਂ ਹੈ।
ਵੀ ਰਾਹੁਲ ਗਾਂਧੀ ਜੀ ਅੱਜ ਸਭ ਤੋਂ ਪਹਿਲੇ ਅਜਨਾਲਾ ਦੇ ਵਿੱਚ ਜਾਣਗੇ ਔਰ ਉਹਦੇ ਬਾਅਦ ਰਮਦਾਸ ਦੇ ਵਿੱਚ ਜਾਣਗੇ। ਉੱਥੇ ਜਿੰਨੇ ਵੀ ਹੜ੍ਹ ਪੀੜਤ ਹੈ, ਉਹਨਾਂ ਪਰਿਵਾਰਾਂ ਨੂੰ ਮਿਲਣਗੇ ਔਰ ਉੱਥੇ ਜਾਇਜ਼ਾ ਲੈਣਗੇ ਔਰ ਇਹ ਵੀ ਦੇਖਣਗੇ ਕਿ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਦਾ ਇਹਨਾਂ ਲੋਕਾਂ ਦੇ ਵਾਸਤੇ ਕੀ ਯੋਗਦਾਨ ਆ ਜਾਂ ਕੀ ਉਪਰਾਲਾ ਪੰਜਾਬ ਸਰਕਾਰ ਕਰ ਰਹੀ ਹੈ ਜਾਂ ਕੇਂਦਰ ਸਰਕਾਰ ਕਰ ਰਹੀ ਹੈ। ਔਰ ਇਹ ਵੀ ਰਿਵਿਊ ਕਰਨਗੇ ਕਿ ਕਾਂਗਰਸ ਪਾਰਟੀ ਦੇ ਕਾਰਜਕਰਤਾਵਾਂ ਨੇ ਇਹਨਾਂ ਲੋਕਾਂ ਵਾਸਤੇ ਕਿੰਨੀ ਮਿਹਨਤ ਔਰ ਮਦਦ ਕੀਤੀ ਹੈ। ਇਹ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਹੈਗੀਆਂ, ਉਹਦੇ ਬਾਅਦ ਰਾਹੁਲ ਗਾਂਧੀ ਜੀ ਗੁਰਦਾਸਪੁਰ ਦੇ ਦੌਰੇ ਤੇ ਜਾਣਗੇ। ਉਹ ਗੁਰਦਾਸਪੁਰ ਤੋਂ ਬਾਅਦ ਉਹ ਰਵਾਨਾ ਹੋ ਜਾਣਗੇ।
ਆ ਆ, ਆ, ਵੇਰਕਾ ਸਾਹਿਬ, ਜਿਸ ਤਰੀਕੇ ਦੀ ਰਾਜਨੀਤੀ ਰਾਹੁਲ ਗਾਂਧੀ ਨੂੰ ਲੈ ਕੇ ਚੱਲ ਰਹੀ ਹੈ ਤੇ ਵਿਰੋਧੀ ਜਿਸ ਤਰੀਕੇ ਦੇ ਨਿਸ਼ਾਨੇ ਸਾਧ ਰਹੇ ਨੇ, ਉਹਨਾਂ ਨੂੰ ਕਿਸ ਤਰੀਕੇ ਦਾ ਅ,
ਭਈ ਵਿਰੋਧੀ ਕਾਹਦੇ ਸ- ਹੈਗੇ ਆ? ਪਹਿਲੀ ਗੱਲ ਹੈ ਕਿ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਰਵਨੀਤ ਬਿੱਟੂ ਦੀ। ਬਈ ਰਵਨੀਤ ਬਿੱਟੂ ਦੀ ਆਦਤ ਹੋ ਚੁੱਕੀ ਹੈ, ਉਹਨਾਂ ਨੂੰ ਪਤਾ ਨਹੀਂ ਕਿਸ ਗੱਲ ਤੇ ਖੁਰਕ ਹੁੰਦੀ ਰਹਿੰਦੀ ਹੈ। ਉਹ ਕਿਉਂਕਿ ਬਚਪਨ ਤੋਂ ਰਾਹੁਲ ਗਾਂਧੀ ਦਾ ਨਾਂ ਸੁਣਿਆ ਉਹਨਾਂ ਨੇ, ਉਹ ਰਾਹੁਲ ਗਾਂਧੀ ਰਾਹੁਲ ਗਾਂਧੀ ਉਹਨਾਂ ਨੂੰ ਜਪਣ ਦੀ ਆਦਤ ਹੈ। ਲੇਕਿਨ ਮੋਦੀ ਤੋਂ ਡਰਦੇ ਹੋਏ ਇਹ ਰਾਹੁਲ ਗਾਂਧੀ ਨੂੰ ਸਿਰਫ ਗਾਲਾਂ ਕੱਢਦੇ ਹੈ, ਲੇਕਿਨ ਅਸਲ ਦੇ ਵਿੱਚ ਜਿਹੜਾ ਬਿੱਟੂ ਹੈ ਉਹ ਰਾਹੁਲ ਭਗਤ ਆ।
कोशिश करेंगे। मैडम, मैडम, किस तरीके अ, से देखते हैं, राहुल गांधी आज पंजाब के अमृतसर पहुंचे हैं और उनके दौरे को आप कैसे देखते
देखो, हम लोगों के लिए बहुत बड़ी मोटिवेशन है, क्योंकि एक्चुअली जब अ, एक स्टेट का सीएम डिफरेंट हो तो हमारे लिए हमारा लीडर तो अ, सबसे बड़े लीडर तो राहुल गांधी जी हैं। तो इनकी इंस्ट्रक्शंस तो पहले आती रही और उनका एक हुक्म जो मुंह से निकला, वो नहीं निकला कि और कुछ बात करें। उन्होंने यही कहा, सेवा करते रहो। So that means he knows कि सेवा करो और सेवा करते रहो। So that is a very positive thing. तो I think ground level पे जो हम काम कर रहे हैं, it is being it will motivate the rest of the people who are sitting at home, कि जिनको लगता है कि वो इफेक्ट नहीं हुए, कि वो घर बैठ के आराम से एंजॉय चिल कर रहे हैं, पार्टीज कर रहे हैं। भाई रे, this is not the time to party. तुम्हारा आधा पंजाब डूबा हुआ है, तुम छोड़ो पार्टीज को। उसकी जगह हमने सात टीमें लगाई हुई हैं, तुम ब्लैंकेट्स दो, शीट्स दो। आगे मेडिकल के कैंप्स आप देखोगे, हम हर जगह लगाएंगे। सारे एन आर आई से बात हुई हुई है, वो कुलवंत जी आ गए हैं, ऑलरेडी पहुंच गए हैं। सो ये बहुत बड़ी एक मोटिवेशन I think होगी, because when you are being noticed by a senior leader, so it gives you lot of strength to work more.
You know.
Ma'am, just want to know ਕਿ ਇਸ ਪੂਰੇ ਹੜ੍ਹ ਪ੍ਰਭਾਵਿਤ ਅ, ਦੌਰ ਦੇ ਵਿੱਚ ਜਿਹੜਾ ਹੈਗਾ ਸਿੱਧੂ ਸਾਹਿਬ ਸਾਨੂੰ ਕਿਤੇ ਨਜ਼ਰ ਨਹੀਂ ਆ ਰਹੇ ਕਿ ਉਹ
देखो, उनकी उनकी रिप्रेजेंटेटिव मैं हूँ।
जी।
उनके थोड़े से ऑलरेडी पहले के कमिटेड वो थे और वो अ, अ, मतलब नेचुरली उनका अपनी तरह से एक चल रहा है, क्योंकि मैंने शुरू से कहा था उनको एक फाउंडेशन अपनी कर लो। हम अ, जो हमें पैसे ऑफर करता है, हम किसी ना किसी फाउंडेशन पे डाल रहे हैं। तो अ, अपनी फाउंडेशन होती तो शायद आपको हम खुल के दिखते, पर उनसे जो काम हो रहा है, यूवी को फ़ोन किया, सबको फ़ोन किया, हरभजन को फ़ोन किया कि आप जितना, और वो आपने देखा वो सामान आया अभी, और संत लोग भी, अ, सरहाली वाले संतों ने, उन्होंने सिर्फ हमारा नाम लिया, वो सबकी सेवा नहीं ले रहे, तो वो अ, कम बंदों की सेवा ले रहे हैं। उनको पता है कि ये लोग दिल से आए हैं।
मैडम, राजनीतिक लोग जो इस समय एक दूसरे पर आरोप लगा रहे हैं, क्या उनको बताना चाहेंगे कि इस इन बातों को छोड़कर पंजाब की दुख की घड़ी में सभी को एक साथ होना चाहिए?
हमारे मैं आ, मैं आपको मैं आपको पहले ही कह रही हूँ कि ये समय ही, ये ना अ, लोग समझते नहीं हैं, ये सोचते हैं ऐसे करने से, चलाकियाँ चुस्तियाँ करने से कुछ मिल जाता है। ये तकदीर है ना जो इंसान की किस्मत, वो पीछे से भगवान लिख के भेजता है।
ਸਿੱਧੂ ਸਿੱਧੂ ਮੈਮ, ਪੱਚੀ ਸੌ ਵੱਧ ਪਿੰਡ ਪ੍ਰਭਾਵਿਤ ਹੋ ਚੁੱਕੇ ਆ, ਲੱਖਾਂ ਏਕੜ ਦੇ ਹਿਸਾਬ ਨਾਲ ਫਸਲ ਬਰਬਾਦ ਹੋ ਚੁੱਕੀ ਹੈ, ਪਚਵੰਜਾ ਤੋਂ ਵੱਧ ਮੌਤਾਂ ਹੋ ਚੁੱਕੀਆਂ।
ਹਾਂ।
ਸਰ, ਮੈਮ, ਜ਼ਿੰਮੇਦਾਰ ਤੁਸੀਂ ਕਿਸ ਨੂੰ ਠਹਿਰਾਉਂਦੇ ਹੋ, ਕੇਂਦਰ ਸਰਕਾਰ, ਪੰਜਾਬ ਸਰਕਾਰ? ਅੱਜ ਤੱਕ ਸਭ ਤੋਂ ਤਗੜਾ ਹੜ੍ਹ ਜਿਹੜਾ ਪੰਜਾਬ ਵਿੱਚ ਆਇਆ।
ਅ, ਮੈਨੂੰ ਸਭ ਤੋਂ ਪਹਿਲਾਂ ਮੈਂ ਚਾਹੁੰਦੀ ਹਾਂ ਸਟੇਟ ਤੇ ਸਟੇਟ ਦੀ ਤਿਆਰੀ ਕਿੱਥੇ ਸੀ? ਤੁਸੀਂ ਦੋ ਹਜ਼ਾਰ ਚਾਰ ਚ ਨਵਜੋਤ ਪਹਿਲੀ ਵਾਰ ਐਮਪੀ ਬਣੇ ਆ, I think ਦੋ ਹਜ਼ਾਰ ਛੇ ਚ ਉਹਨਾਂ ਨੇ ਪਾਰਲੀਮੈਂਟ 'ਚ ਬੋਲਿਆ ਸੀ। ਮੈਂ ਉਹਨਾਂ ਦੇ ਨਾਲ ਗਈ ਸੀ ਜਦੋਂ ਡਿਜ਼ਾਸਟਰ ਮੈਨੇਜਮੈਂਟ ਦੇ ਨਾਮ ਤੇ ਅਸੀਂ ਪੰਜਾਬ 'ਚ ਲੱਭਣ ਗਏ ਕਿ ਕਿੱਥੇ ਹੈ ਜਗ੍ਹਾ, ਡਿਜ਼ਾਸਟਰ ਮੈਨੇਜਮੈਂਟ ਦੇ ਪੈਸੇ ਕਿੱਥੇ ਹੈ। ਅੱਜ ਤੱਕ ਸਟੇਟ ਦੇ ਉੱਥੇ ਸਾਨੂੰ ਇੱਕ ਮੇਜ਼ ਮਿਲਿਆ ਟੁੱਟਾ ਹੋਇਆ, ਇੱਕ ਕੁਰਸੀ ਮਿਲੀ। ਡਿਜ਼ਾਸਟਰ ਮੈਨੇਜਮੈਂਟ ਦਾ ਦਫ਼ਤਰ ਤੁਸੀਂ ਲੱਭ ਕੇ ਦਿਖਾ ਦਿਓ ਮੈਨੂੰ ਹੁਣ ਤੱਕ ਜੇ ਕੋਈ ਵਧੀਆ ਹੋਇਆ ਹੋਵੇ। ਡਿਜ਼ਾਸਟਰ ਮੈਨੇਜਮੈਂਟ ਨਾਮ ਦੀ ਚੀਜ਼ ਹੀ ਨਹੀਂ ਇਹਨਾਂ ਦੇ ਮਨ ਚ ਆਉਂਦੀ। ਇਹ ਸੋਚਦੇ ਲੋਕ ਪੈਸੇ ਇਕੱਠੇ ਕਰਨ ਤਾਂ ਦੇ ਦੇਣ, ਕਿਉਂਕਿ ਸਰਕਾਰ ਕੋਲ ਤਾਂ ਇੱਕੋ ਹੀ ਜਵਾਬ ਹੈ, ਮੇਰੇ ਕੋਲ ਪੈਸੇ ਨਹੀਂ। ਤੁਸੀਂ ਮੇਰੇ ਨਾਲ ਮੰਤਰੀ ਸੀਗੇ, ਦੇਖੋ ਉਹਨਾਂ ਨੇ ਲਾਚਾਰੀ ਸਾਬਿਤ ਕੀਤੀ ਆਪਣੀ ਕਿ ਭੈਣ ਆ ਗਈ ਹੈ, ਅਜਨਾਲਾ ਸੰਭਾਲੂਗੀ, ਸਾਡੇ ਕੋਲ ਪਿੱਛੋਂ ਕੋਈ ਪੈਸਾ ਨਹੀਂ। ਮਤਲਬ ਤੁਸੀਂ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ ਹਰ ਸਾਲ ਦਾ ਇਕੱਠਾ ਕਰੋ, ਤਿਆਰੀ ਕਰੋ, ਤੁਸੀਂ ਕੈਨਾਲਸ ਦੀ ਲਾਈਨਿੰਗ ਇੰਨੀ ਉੱਤੇ ਰੇਸ ਕਰਕੇ ਦਿਓ। ਤੁਸੀਂ ਲੋਕਾਂ ਨੂੰ ਪਹਿਲਾਂ ਅਲਾਓ ਕੀਤਾ, ਮੇਰੇ ਨਾਲ ਚਲੋ, ਮੈਂ ਤੁਹਾਨੂੰ ਦਿਖਾਨੀ ਹਾਂ ਨਦੀਆਂ ਦੇ ਰਸਤੇ 'ਚ ਕਿੰਨੇ ਕਿੰਨੇ ਘਰ ਹੈ। ਫਿਰ ਤੁਸੀਂ ਕਹੋਗੇ ਘਰ ਬਹਿ ਗਏ। ਉਹ ਘਰ ਬਣਾਉਣ ਕਿਉਂ ਦਿੱਤੇ? ਕਿਹਨੇ ਉੱਥੇ ਉਹਨਾਂ ਨੂੰ ਘਰ ਅਹ, ਰਸਤਿਆਂ 'ਚ ਪਰਮਿਸ਼ਨ ਦਿੱਤੀ ਹੈ ਨਾ? ਉਹਨਾਂ ਨੂੰ ਪਨਿਸ਼ ਕਰੋ ਤੇ ਜਿਹੜੇ ਜਿਹੜੇ ਬੰਦੇ ਰਿਸਪੌਂਸਿਬਲ ਹੈ ਉਹ ਭਰਨ ਉਹਦਾ ਮੁਆਵਜ਼ਾ।
हाँ हाँ, लैंड करेंगे, निकल गया वो रमदास के लिए आपको
ਸੋ ਇਹ ਸਾਰਿਆਂ ਨੂੰ ਦੇਖਣਾ ਚਾਹੀਦਾ ਸੀ। ਪਲੱਸ ਜਿਹੜਾ ਉੱਤੋਂ ਇੰਨਾ ਜ਼ਿਆਦਾ ਪਾਣੀ ਸੁੱਟਿਆ ਤੇ ਅ, ਜੇ ਡਿਜ਼ਾਸਟਰ ਮੈਨੇਜਮੈਂਟ ਹੁੰਦੀ ਤਾਂ ਅਨਾਉਂਸ ਕਰਦੇ। ਜਦੋਂ ਮੈਂ ਲੋਕਾਂ ਕੋਲ ਗਈ, ਕਹਿੰਦੇ, ਮੈਂ ਕਿਹਾ ਕੁਝ ਵੀ ਨਹੀਂ ਸਾਂਭਿਆ। ਕਹਿੰਦੇ ਮੈਮ ਪੰਜ ਪੰਜ ਫੁੱਟ ਪਾਣੀ ਸੀਗਾ, ਬੱਚੇ ਨਹੀਂ ਆਪਣੇ ਫੜੇ ਗਏ, ਕੋਠੇ ਤੇ ਜਾ ਨਹੀਂ ਸਕੇ, ਇੰਨਾ ਟਾਈਮ ਨਹੀਂ ਮਿਲਿਆ। ਮਤਲਬ ਡਿਜ਼ਾਸਟਰ ਮੈਨੇਜਮੈਂਟ ਹੁੰਦੀ ਹੈ ਵੀ ਤੁਸੀਂ ਪਹਿਲਾਂ ਧੂ ਧੂ ਜਾਂਦੇ ਹੋ, ਕਿਉਂਕਿ ਮੈਂ ਗਈ ਹਾਂ ਬਿਲਕੁਲ ਬਾਰਡਰ ਤੇ ਜਿੱਥੋਂ ਪੰਜਾਬ ਇਫੈਕਟ ਹੋਣਾ ਸ਼ੁਰੂ ਹੋਇਆ, ਤੇ ਉੱਥੇ ਲੋਕਾਂ ਦੇ ਪੰਜ ਪੰਜ ਕਿੱਲੇ ਰੁੜ ਹੀ ਗਏ ਪਾਣੀ 'ਚ। ਉਹ ਕਿੱਥੋਂ ਮੁਆਵਜ਼ਾ ਲੈਣਗੇ? ਉਹਨਾਂ ਕੋਲ ਕੌਣ ਪਹੁੰਚੂਗਾ? ਤੇ ਇਹ ਤਾਂ ਫੰਡ ਡਿਜ਼ਾਸਟਰ ਮੈਨੇਜਮੈਂਟ ਦਾ ਸੈਂਟਰ ਤੋਂ ਹਰ ਸਾਲ ਲੈਣਾ ਹੁੰਦਾ। ਜਿਵੇਂ ਫਾਇਰ ਦਾ ਨਹੀਂ ਸੀ, ਨੌ ਸੌ ਕਰੋੜ ਇਹਨਾਂ ਨੇ ਲਿੱਤਾ, ਆਪਾਂ ਇੱਕ ਵਾਰ ਚ ਲੈ ਆਏ, ਚਲੋ ਠੀਕ ਹੈ ਨਾ। ਸੋ ਇਹ ਚੀਜ਼ਾਂ ਸੈਂਟਰ ਆਪਣੀ ਆਪਣੀ ਪਾਕਟਸ 'ਚ ਦਿੰਦਾ।
ਠੀਕ ਹੈ।